ਹੋਰ ਗੱਲਾਂ, ਇਹਦਾ ਸਾਨੂੰ ਇਹ ਫਾਇਦਾ ਵੀ ਇੱਥੇ ਪਾਠ ਲਾ ਲਈਦਾ ਆਪਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੁਹਾਨੂੰ ਕੋਈ ਸਪੈਸ਼ਲ ਪਰਸਨ ਦੇ ਨਾਲ ਮਿਲਾਉਂਦੇ ਹਾਂ। ਆਪਾਂ ਚੱਲੇ ਆ ਸਲੂਨ, ਉੱਥੇ ਕੋਈ ਆਇਆ ਹੋਇਆ ਮਿਲਣ ਵਾਸਤੇ ਤੇ ਨਾਲੇ ਕੰਮ ਵੀ ਕਰਾਉਣਾ ਉਹਨਾਂ ਨੇ। ਚਲੋ ਚੱਲੀਏ, ਦੱਸੋ ਚੱਲੇ ਆਪਾਂ। ਚਲੋ ਭਾਊ ਜੀ ਅੰਦਰ ਚਲੋ, ਚਲੋ ਕੰਮ ਕਰੋ। ਅੱਜ ਸਾਰਾ ਸਟਾਫ ਇੱਥੇ ਘਰੇ ਡਿਆ ਕੰਮ ਚੱਲਣ। ਮੈਂ ਤਾਂ ਠੰਡਾ ਆਪ ਖਾ ਲਈਏ। ਉਹਨਾਂ ਭਰਾ ਨੂੰ, ਇਹ ਭਰਾ ਸਾਡਾ ਵੱਡਾ ਕਹਿ ਦੋ ਚਾਹੇ ਛੋਟਾ ਕਹਿ ਦੋ, ਹੈ ਤਾਂ ਵੱਡਾ ਹੀ ਮੇਰੇ ਹਿਸਾਬ ਨਾਲ।
ਛੋਟਾ ਹੀ ਆ ਭਰਾਵਾ।
ਫੇਰ ਠੀਕ ਹੈ। ਅੱਛਾ, ਮੈਂ ਬੁੱਢਾ ਹੋ ਗਿਆ ਇਹਦਾ ਮਤਲਬ। ਵਾਹ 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 ਵਾਹ, ਖੁੰਡ ਪੁਰਾਣੇ ਆ। ਓਏ ਓਏ ਓ ਮੇਰੀ ਗੱਲ ਸੁਣ, ਉਹ ਗੁੱਡਾ ਜਾ ਕੇ ਵੇਖੀਂ, ਜਾ ਕੇ ਜਾ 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 ਵੇਖੀਂ ਵੇਖੀਂ। ਸ਼ਾਬਾਸ਼ ਓ ਸ਼ਾਬਾਸ਼, ਤੂੰ ਓ ਥੂ ਤੇਰੇ ਹੈਂ ਪਾਣੀ 'ਚ ਸੁੱਟ ਲੈ ਦੱਸ। ਉਹ ਧੁੱਪੇ ਸੁੱਕਣੇ ਪਾ ਹੁਣ ਇਹਨੂੰ। ਨਤਾਰਤਾ ਹੀ ਭੈਣ ਸਾਰਾ। ਉਹ ਲੈ ਇਦਾਂ ਚਾੜਤਾ ਹੀ। ਚੜ ਗਿਆ ਚੜ ਗਿਆ ਚੜ ਗਿਆ, ਚੱਲ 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 ਚੜਾ ਦੇ।
ਜਾਦੂ ਜਾਦੂ।
ਚੱਲ ਇਦਾਂ ਰਹਿਣ ਦੇ, ਸੁੱਕ ਜਾਣਾ ਤਾਂ ਇਦਾਂ ਇਦਾਂ ਹੀ। ਆਹ ਗੁਰੀ ਆਇਆ ਵਾ ਤੇ ਨਾਲ ਭਾਬੀ ਜੀ ਆਏ ਨੇ, ਉਹਨੇ ਸਮੂਥਿੰਗ ਕਰਨ ਲੱਗੇ ਆ, ਘਰੇ ਲੱਗੇ ਖਾਣਾ, ਕੋਈ ਲਾਈਟ ਨਹੀਂ ਆ ਰਹੀ ਸਲੂਨ ਤੇ, ਤੇ ਫੇਸ਼ੀਅਲ ਕਰਾਉਣ ਵਾਸਤੇ ਆਏ ਸੀ ਉਹ, ਤੇ ਸਲੂਨ ਤੇ ਚਲੋ ਹੋ ਗਿਆ ਆ।
ਸਾਨੂੰ ਹਰ ਇੱਕ ਰੰਗ ਹੁਣ ਠੀਕ ਆ।
ਲੈ ਵੀ ਭਾਜੀ ਦੀਪੂ ਆ ਵੇਖ ਲਓ ਤੁਹਾਡੇ ਸਾਹਮਣੇ ਖਲੋਤਾ ਜੇ।
ਦੀਪੂ ਨੇ ਮਿਲ ਗਿਆ, ਦੀਪੂ ਨੇ ਜਾ ਸਿੱਖ ਲਈ ਐਚਡੀ ਸਲੂਨ ਵਾਲਿਆਂ ਤੋਂ।
ਦੀਪੂ ਨੇ ਤੇ ਕੰਮ ਦੀ ਜਾਚ ਸਿੱਖ ਲਈ ਵੇਖ ਲਓ। ਹਾਂ,
1500 ਚ ਸਮੂਥਿੰਗ ਕਰੀ ਜਾਂਦਾ ਹੁਣ।
ਹੋਰ ਕੀ। ਤੇ ਉਹਨਾਂ ਨੂੰ ਕਹਿ ਦੋ ਵੀ ਆ ਜਾ ਮੇਰੀ ਭੈਣ, ਹੁਣ ਦੀਪੂ ਆ ਹੀ ਤੇਰਾ।
ਆਹੋ ਦੀਪੂ ਹਾਰੀਏ ਆਈ, ਦੀਪੂ ਦੇ ਵਿੱਚ ਸਮੂਥਿੰਗ ਕਰਨ ਡਿਆ ਈ।
ਆ ਵੇਖ ਲੈ ਅੱਧਾ ਹੋ ਗਿਆ ਈ ਉਹ। ਇਹਨੂੰ ਬਣਾ ਕੇ ਭੇਜ ਕੋਈ ਸਮਗਰੀ ਮੋਟੀ ਜਿਹਾ ਉਹ।
ਹੁਣ ਟ੍ਰੇਨਡ ਹੋ ਗਿਆ ਈ ਇਹ। ਤੇ ਵਾਲ ਵੂਲ ਜੇ ਸਟੇਟ ਕਰਾਉਣੇ ਤੇ ਆ ਜਾ ਇੱਕ।
ਇੱਧਰ ਆ ਗਈ ਚਾਹ ਆਪਣੀ, ਕਿਉਂਕਿ ਅੱਜ ਸਾਰੇ ਕਲਾਇੰਟ ਘਰੇ ਆਏ ਆ। ਓਏ ਛੱਡਦਾ ਛੱਡਦਾ, ਹਾਂ ਚਲ ਗਿਆ ਉਹ,
ਚਲ ਪਿਆ ਮੰਮਾ ਨੇ। ਲੈ ਚਾਹ ਕਹਿੰਦਾ ਹੀ ਪੀਣੀ।
ਆਪੇ ਆ ਜਾਊਗਾ। ਕਿ ਕੀ ਆ ਗਿਆ?
ਹੁਣ ਮੰਮੀ
ਜੇਸੀਬੀ ਆਈ
ਚਾਚੂ ਨੂੰ ਪੁੱਛੋ, ਚਾਚੂ ਕਿੱਥੇ? ਚਾਚੂ
ਕਿੱਥੇ ਆ? ਹਾਂ mini vlogs.
ਕੀ ਆਇਆ ਜੀ? ਦੱਸੋ ਚਾਚੂ ਨੂੰ ਕੀ ਆਇਆ ਬਾਹਰ?
ਸਾਡੇ ਕਾਨੋ ਰੋਡ ਵਾਲੀ ਸੜਕ ਬਣ ਗਈ ਆ ਪੂਰੀ A1। ਕਿਉਂ ਪੂਰੀ ਟੌਪ ਕਲਾਸ ਦੀ ਬਣ ਗਈ ਕਿ ਨਹੀਂ?
ਕਾਫੀ ਟਾਈਮ ਹੋ ਗਿਆ ਮੈਂ ਬਲੀਚ ਨਹੀਂ ਕਰਾਈ, ਸਾਲ ਹੀ ਹੋਣਾ।
ਆਵੇ ਕਿੱਦਾਂ ਮਿੱਟੀ ਨਾਲ ਡੇ ਖੇਡਣ। ਆਹ ਤੇ ਬਟੇਰੂ ਰਾਮ ਦੇ ਬਹੁਤਾ ਤੇਜ਼ ਹੈ ਨਾ, ਇਹ ਸ਼ੈਤਾਨੀ ਕਰਨ ਡਿਆ ਏ।
ਮੈਂ ਸ਼ਾਨੀ ਨਹੀਂ ਕਰਨੀ।
ਕਿਉਂ ਨਹੀਂ ਕਰਨ ਦੀ ਤੁਸੀਂ?
ਮੈਂ ਨਹੀਂ।
ਸੰਦੀਪ ਨੇਲ ਲਗਵਾ ਰਹੇ ਨੇ ਹੁਣ।
ਪਤਾ ਨਹੀਂ ਕੀ ਫਰੂਟ ਵਗੈਰਾ ਹੋਰ ਸਮਾਨ ਲੈਣਾ ਆ, ਫੈਣੀਆਂ ਸੱਚ ਲੈਣੀਆਂ ਵਾ ਹੈ। ਡਾਈਟ ਖਤਮ ਹੋ ਜਾਣੀ ਵੇਖੀ ਹੁਣ ਹੈਂ। ਹਾਂ, ਇੱਕ ਆਪਣਾ ਨਾਰੀਅਲ ਲੈਣਾ, ਹੋਰ ਪਤਾ ਨੀ ਕਿਹੜਾ ਸਮਾਨ। ਹੁਣ ਮਾਰਕੀਟ ਚੱਲੇ ਆ, ਸਲੂਨ ਤੋਂ ਵਿਹਲੇ ਹੋਏ ਹੁਣੇ ਅਜੇ, ਨੇਲ ਐਕਸਟੈਂਸ਼ਨ ਇਹਨੇ ਕਰਵਾਏ ਆ ਹੁਣੇ ਹੀ ਅਜੇ। ਤੇ ਸੜਕ ਬਣ ਗਈ ਪੂਰੀ A1 ਕਾਨੂੰਨ ਰੋਡ ਵਾਲੀ। ਅਸੀਂ ਆ ਗਏ ਗੁਰਦਾਸਪੁਰ ਰੋਡ ਤੇ, ਤੇ ਇੱਥੇ ਦੇ ਵਾਹਵਾ ਬੀਬੀਆਂ ਨੇ ਰਸ਼ ਪਾਇਆ ਆ ਤੇ ਸਮਾਨ ਸਮੂਨ ਲੈਣ ਡਏ ਨੇ ਸਾਰੇ ਹੀ ਹੈਂ। ਅੱਧਾ ਬਟਾਲਾ ਸੜਕ ਤੇ ਅੱਜ ਘੁੰਮਣ ਡਿਆ ਗੁਰਦਾਸਪੁਰ ਰੋਡ ਤੇ। ਕੀ ਕੀ ਲੈਣਾ? ਇੱਕ ਨਾਰੀਅਲ ਤੇ ਕੇਲੇ ਤੇ ਸੇਬ। ਸੇਬ ਆ ਨਹੀਂ ਲੈਣੇ, ਸੇਬ ਵਧੀਆ ਵਾਲੇ ਲੈ ਲਓ ਹਨਾ।
ਹਾਂਜੀ ਸਰ।
ਆਹ ਨਾਰੀਅਲ ਕਰ ਦੋ ਇੱਕ ਤੇ ਆਹ ਕੇਲੇ ਕਰ ਦੋ ਦਰਜਨ ਤੇ ਸੇਬ ਕਰ ਦੋ ਕਿਲੋ।
ਲਿਆ ਲਫਾਫਾ ਦੇ ਛੋਟਾ। ਤੋਲ ਕੇ ਕੇਲਾ, ਕੇਲਾ ਤੋਲ ਕੇ ਹੁੰਦਾ।
ਕੋਈ ਗੱਲ ਨਹੀਂ, ਕਰ ਲਓ।
2 ਕਿਲੋ ਕੇਲਾ ਕਰ ਦੇ ਓਏ।
ਨਾਰੀਅਲ ਕਰ ਦੋ ਵੀ, ਇੱਕ ਹੀ ਕਰਨਾ ਹੈ।
ਪਾਣੀ ਹੈਗਾ।
ਆਹ ਹੈਗਾ ਇਹ। ਕਿਹੜਾ?
ਆ 3 ਕਿਲੋ ਹੈਗਾ ਜੀ 100 ਦਾ।
ਉਹ ਨਹੀਂ ਨਹੀਂ, ਇਹ ਨਹੀਂ।
ਉਹ ਫਿਰ ਸਪੈਸ਼ਲ 100 ਰੁਪਏ ਕਿਲੋ।
ਨਾ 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 ਨਾ, ਮਹਿੰਗਾ ਹੈ। ਲੈ ਵੀ ਹੁਣ ਲੱਗੇ ਸੇਬ ਲੈਣ। ਚੱਲ ਵੀ ਲੈ ਵੀ ਨਜ਼ਾਰੇ ਬੰਨਤੇ ਭਰਾ ਨੇ। ਹੋਰ ਫਿਰ ਕੋਈ ਸਬਜ਼ੀ ਸੁਬਜ਼ੀ ਲੈ ਲਈ ਕੋਈ?
ਮਿੱਠੀਆਂ ਦਾ ਟਾਈਮ ਲੱਗਣਾ ਜੀ। ਤੁਸੀਂ ਬਾਅਦ ਚ ਆ ਜਿਓ, ਮੈਣੀ ਪਾ ਕੇ ਰੱਖ ਲਈ ਤੁਹਾਡੀ।
ਸਾਡਾ ਇਹ ਹਰਗੁਣ ਨੂੰ।
ਕਿੰਨੂ? ਹਾਂ ਹਾਏ, ਹਰਗੁਣ ਕਿੱਥੇ ਆ?
ਸਲੂਨ ਤੇ ਰਹਿ ਗਈ।
ਸਲੂਨ ਤੇ ਰਹਿ ਗਈ। ਹਾਂ
ਹਾਏ, ਸਲੂਨ ਦਾ ਬੂਹਾ ਖੋਲ ਕੇ ਵੇਖ ਆਓ, ਮੇਰੀ ਕੁੜੀ ਨੂੰ ਜਾਓ।
ਹਾਏ, ਹਰਗੁਣ ਕਿੱਥੇ ਗਈ?
ਹਰਗੁਣ ਨੂੰ ਕਿੱਥੇ ਛੱਡ ਆਏ ਜੋ?
ਪਤਾ ਨਹੀਂ ਹਰਗੁਣ ਕਿੱਥੇ ਆ।
ਵਾਂਢੇ ਗਈ ਆ।
ਹਾਂ।
ਉਹ ਕਹਿੰਦੀ ਸੀ ਮੈਂ ਸਲੂਨ ਜਾਣਾ।
ਹਾਂ ਉਹ ਚਾ ਵਾਹ ਓਏ, ਹਰਗੁਣ ਕਿੱਥੇ ਗਈ?
ਹਰਗੁਣ ਸਲੂਨ ਤੇ। ਹਰਗੁਣ ਕਿੱਥੇ ਗਈ?
ਸਲੂਨ ਤੇ ਰਹਿ ਗਈ ਆ।
ਹਾਂ ਆਹ ਕੌਣ ਹੀ ਓਏ?
ਆਹ ਕੌਣ ਆ?
ਆਹ ਕੌਣ ਆ?
ਆਹ ਕਿਹੜਾ ਹਰਫਤਿਹ ਲੁਕਿਆ ਭਲਾ? ਹਰਫਤਿਹ।
ਓਏ ਨਹੀਂ, ਹਰਗੁਣੀ ਓਏ, ਹਰਗੁਣੀ ਓ।
ਮੈਂ ਹਰਫਤਿਹ ਆ।
ਉਹ ਘਰੇ ਛੱਡ ਕੇ ਆਏਗੇ। ਵੀ ਪਹੁੰਚ ਗਏ ਆਪਾਂ ਘਰੇ ਤੇ ਸੁੱਖ ਨਾਲ ਖਰਚਾ ਤੇ ਵਾਹਵਾ ਹੀ ਹੋ ਗਿਆ ਜੀ। ਚਲੋ ਕੋਈ ਗੱਲ ਨਹੀਂ। ਓ ਤੇਰੀ ਭਲੀ ਹੋ ਜੇ, ਓ ਤੇਰੀ। ਲਓ ਜੀ ਆਪਣਾ ਸਮਾਨ ਮਹਾਰਾਜ। ਧਿਆਨ ਨਾਲ, ਧਿਆਨ ਨਾਲ। ਦੇਨੇ ਪੁੱਤ, ਦੇਨੇ ਆ, ਦੇਨੇ ਧੀਏ। ਸ਼ਦੈਣ ਹੋ ਗਈਆਂ।
ਹਾਏ, ਧਿਆਨ ਨਾਲ ਮਸ਼ੀਨ ਨਾ ਮਰਵਾ ਲਈ।
ਐਵੇਂ ਮੂੰਹ ਨਾ ਬਣਾ ਲਈ, ਹੱਸਦਾ ਮੜਾਸਾ ਬਣ ਜਾਣਾ ਹੀ। ਹੁਣ ਚੱਲੇ ਆਪਾਂ ਮਹਿੰਦੀ ਲਵਾਉਣ ਵਾਸਤੇ।
ਆਹ ਅੱਛਾ।
ਉਹ ਵੀ ਲੈ ਆਓ। ਲੈ ਵੀ ਅਸੀਂ ਲੇਟ ਹੋ ਗਏ, ਬਾਕੀ ਭਰਾ ਮਹਿੰਦੀ ਲਵਾ ਕੇ ਚਲ ਗਈਆਂ ਬੀਬੀਆਂ, ਅਸੀਂ ਲੇਟ ਹੋ ਗਏ ਆ। ਆਹ ਭਰਾ ਸਾਡਾ ਡਿਆ ਜਿੱਦ ਕਰਨ ਬਹੁਤ।
ਮੈਂ ਜਿੱਦ ਕਰਨ ਡਿਆ ਮਹਿੰਦੀ ਲਵਾਉਣੀ, ਇਹਦੇ ਲਵਾਉਣ ਜਾਣ ਦੇ।
ਉਹ ਕੁੰਗੜ ਗਿਆ, ਠੰਡੀ ਮਹਿੰਦੀ ਨਾ ਲਵਾ ਦੀ। ਉਹ ਮਹਿੰਦੀ ਲਵਾ ਕਿੱਦਾਂ ਆਉਣਾ ਵਾ? ਆਂਦਾ ਮਹਿੰਦੀ ਲਵਾ ਕੇ ਬੀਬੀਆਂ ਇਦਾਂ ਆਉਂਦੀਆਂ ਜਹਾਜ਼ਾਂ ਬਣਾ ਕੇ। ਬਹੁਤ ਮਹਿੰਦੀ ਲੱਗਣ ਦੀ ਰੋਡਾਂ ਦੇ ਉੱਤੇ ਅਜੇ ਵੀ। ਓਏ ਹੋਏ, ਧਿਆਨ ਨਾਲ, ਧਿਆਨ ਨਾਲ। hargun ਨੂੰ ਘਰੇ ਛੱਡ ਆਏ ਆ। ਲੈ ਵੀ ਹੈ ਕਿ ਨਹੀਂ ਰੌਣਕਾਂ, ਵੇਖ ਕਿੱਦਾਂ ਬੀਬੀਆਂ ਲਵਾਉਣ ਡੀਆਂ ਮਹਿੰਦੀ। ਇੱਧਰ ਕੀ ਬਣ ਡਿਆ ਵੇ, ਕੁਰਬਲ ਕੁਰਬਲ ਹੋਈ ਪਈ ਕਿ ਨਹੀਂ। ਇੱਧਰ ਭਾਬੀ ਸਾਡੀ ਨੇ ਲਵਾ ਲਈ ਮਹਿੰਦੀ। ਮੈਂ ਵੀ ਕੋਈ ਹੈਂਡ ਵਾਸ਼ ਕਰਨੀ। ਇੱਧਰ ਕਰੋ ਚੈੱਕ ਰਸ਼।
ਹਾਈਡ ਕਰਨਾ ਵਾ।
ਆਏ ਉਸਤਾਦ ਤਰਲੇ ਲੈਣ ਚਲ ਗਿਆ ਉਸਤਾਦ ਘਰ ਨੂੰ। ਕਰੋ ਚੈੱਕ ਤੁਸੀਂ।
ਮੇਦੀ ਓਏ ਮਣੀ, ਬਹਿ ਜਾ ਕੇ ਦੀ ਕੁਰਸੀ ਤੇ, ਕਹਿ ਮੇਦੀ ਲੱਗ ਪਈ।
ਸਿੰਪਲ ਆ ਇਸ ਤਰ੍ਹਾਂ ਦਾ ਕਹਿ ਰਹੀ ਨਹੀਂ ਨਹੀਂ।
ਲੈ ਨਾ ਨਾ, ਕਿੱਧਰ ਨੂੰ ਸਿੱਧੇ ਲੰਘ ਜਾਣਾ। ਚਲੋ ਫਿਰ, ਚਲੋ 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 ਚਲੋ। ਉਹ ਉਧਰ ਲਾਈਆਂ ਲੱਗ ਗਈ ਮਹਿੰਦੀ। ਚਲੋ ਚੱਲ ਗਏ। ਖੜੀ ਉੱਚੀ ਤੇ ਇੱਥੇ ਬੈਠੀ। ਹੁਣ ਚਲੀਏ। ਹੋਰ ਹੁਣ ਦੀਦੀ ਵੀ ਜਾਣ ਡਈ ਆ, ਉਹ ਵੇਖੋ। ਜਾਂ ਤਾਂ ਮੈਂ ਤੇਜ਼ ਭਜਾਵਾਂ, ਮੁੜ ਕੇ ਮਗਰੋਂ ਤੇਰੀ ਮਹਿੰਦੀ ਮੁੰਦੀ ਇੱਥੇ ਮਲੀ ਜਾਵੇ ਸਾਰੀ। ਕਿੱਥੇ ਆ? ਉਹ ਖਲੋ ਗਏ ਆ। ਚਲ ਗਏ, ਚਲ ਗਏ। ਰਾਣਾ ਦੀਦੀ ਹੁਣੀ ਜਾਣ ਡੇ, ਉਹ ਅੱਗੇ ਚਲੇ ਗਏ ਆ। ਐਰਕਾਂ ਸਾਸਤਰੀ ਨਗਰ ਵਾਲੀ ਮਾਰਕੀਟ ਵੀ ਇੰਨੀ ਜ਼ਿਆਦਾ ਨਹੀਂ ਅਸੀਂ ਘੁੰਮੀ ਹਨਾ ਸੰਦੀਪ? ਇੱਕ ਦੋ ਵਾਰੀ ਆਏ ਬਸ ਤੇ ਹੁਣ ਸੌਂ ਗਏ ਅਗਲੇ। ਉਹ ਕੰਨਾ ਵੇ ਹਰਿਆ ਹਰਿਆ। ਆਹੋ, ਚਾਬੀ ਸੱਚ ਮੇਰੇ ਕੋਲ ਆ ਤੇ ਮੈਂ ਵੀ ਆ ਗਏ ਆ ਮਹਿੰਦੀ ਲਵਾ ਕੇ। ਭਾਟੋ ਸੌਂ ਗਈ ਹੋਊਗੀ ਸਾਡੀ ਕਿ ਨਹੀਂ? ਸੌਂ ਗਈ ਲੱਗਦਾ ਹਨਾ। ਅਗਲੀ ਮਸਤ ਹੋਈ ਹੁੰਦੀ, ਫੋਨ ਵੇਂਦੀ ਹੁੰਦੀ ਹੈ।
ਸੌਂਦੀ ਆ।
ਚੁੱਪ ਚੁੱਪ ਚੁੱਪ, ਸੌਂ ਗਈ, ਸੌਂ ਗਈ, ਸੌਂ ਗਈ।
ਮੈਂ ਤਾਂ ਕੋਨੀ।
ਚੁੱਪ ਯਾਰ, ਉਹਨੇ ਕਹਿਣਾ ਮੇਰੇ ਵੀ ਲਾ ਦੋ, ਉਹਨੇ ਕਹਿਣਾ ਮੇਰੇ
ਹਾਂ।
ਨਹੀਂ, ਕਹਿੰਦੀ ਮੈਂ ਲਾਉਣੀ ਆ, ਰੋਂਦੀ ਸੀ।
ਮਹਿੰਦੀ ਆਂਦੀ ਰੋਣ ਡਈ।
ਰੋਂਦੀ ਸੀ, ਕਹਿੰਦੀ ਮੰਮੀ ਮਹਿੰਦੀ ਲਾਉਣੀ ਆ।
ਮੈਂ ਉਹਨੇ ਕੁੜੀ ਨੂੰ ਜਿੱਦ ਕਰਨੀ ਵੇਖ ਕੇ ਤੇ।
ਹਾਂਜੀ, ਆਂਦੀ ਮੈਂ ਵੀ ਲਾਉਣੀ।
ਆਂਦੀ ਮੰਮੀ ਮਹਿੰਦੀ ਲਾਉਣੀ ਆ, ਰੋਂਦੀ, ਕਹਿੰਦੀ ਮੰਮੀ ਜਾਣਾ ਮਹਿੰਦੀ ਲਾਉਣ।
ਕੋਈ ਨਹੀਂ, ਕੱਲ ਇਹਦੇ ਲਾ ਦਾਂਗੇ।
ਹਾਂ।
ਚਲੋ ਬੈਕ ਸਾਈਡ ਦਿਖਾ ਦੋ ਹੱਥਾਂ ਦੀ। ਚਲੋ ਜੀ, ਬਹੁਤ ਸੋਹਣੀ ਲੱਗ ਗਈ। ਮੈਂ ਛਿੱਲਣ ਡਿਆ ਨਾਰੀਅਲ, ਇਹਨੂੰ ਵੀ ਹੁਣ ਛਿੱਲ ਦਈਏ ਵੀ। ਹੁਣ ਨਿਕਲੇ। ਵਾਹ, ਨਹੀਂ।
ਚੱਲ ਨਿਕਲ ਗਿਆ ਹਨਾ, ਨਿਕਲ ਗਿਆ। ਚਲੋ ਠੀਕ ਆ, ਗੁਜ਼ਾਰੇ ਜੋਗਾ ਨਿਕਲ ਆਇਆ ਵਾ, ਥੋੜਾ ਜਿਹਾ ਹੀ ਨਿਕਲਿਆ ਤਾਂ। ਕਰੋ ਚੈੱਕ।
ਪਹਿਲਾਂ।
ਇਦਾਂ ਕਹਿੰਦੇ ਗਿਰੀ ਛੇਤੀ ਨਿਕਲ ਜਾਂਦੀ, ਮੈਂ YouTube ਤੇ ਵੇਖਿਆ ਸੀ ਤੇ ਹੁਣ ਟਰਾਈ ਕਰਨ ਲੱਗੇ ਇਦਾਂ। ਮੈਂ ਵੀ ਗਿਰੀ ਕੱਢ ਲਈ ਆ, ਠੀਕ ਆ। ਬਸ ਇਹ ਵੀ ਟੁੱਟ ਗਈ ਉਦਾਂ, ਪਰ ਇਹ ਵੀ ਖੁੱਪਾ ਜਿਹਾ ਨਿਕਲ ਗਿਆ। ਇਹ ਗਰਮ ਕੀਤਾ ਜ਼ਿਆਦਾ ਵਧੀਆ। ਬਸ ਇਹ ਚਿੱਟਾ ਜਿਹਾ ਨਾ ਮਤਲਬ ਤਾਂ ਲੱਥ ਗਿਆ ਨਾਲੋਂ, ਉਹ ਸੇਕ ਜਦੋਂ ਜ਼ਿਆਦਾ ਮਤਲਬ ਪੈਂਦਾ ਨਾ, ਫਿਰ ਆਹ ਪਰਤ ਜੀ ਨਾ ਲੱਥ ਜਾਂਦੀ ਹੈ। ਆਹ ਪਰਤ ਜੀ ਨਾਲ ਹੀ ਲੱਗੀ ਰਹਿ ਗਈ ਬਸ। ਸਬੂਤੀ ਗਿਰੀ। ਹਾਂ, ਬਸ ਇਹ ਵੀ ਉੱਤੋਂ ਜਿਹੜਾ ਇਹਦੀ ਲੀਰਾਂ ਜਿਹੀਆਂ ਉਹ ਉਹਨਾਂ ਲੱਗੀਆਂ ਰਹਿ ਗਈਆਂ, ਉੱਪਰ ਦਾ ਜਿਹੜਾ ਸਿੱਕੜ ਜਾਂਦਾ। ਕੀ?
ਨਾ ਮੈਂ ਬਾਥਰੂਮ ਕਰਕੇ ਐਪਲ ਰੱਖਿਆ ਮੇਰੇ ਕੋਲ।
ਕੀ ਪਤਾ ਕੀ?
ਤੁਹਾਡੇ ਐਪਲ ਲੈ ਕੇ ਆ।
ਕਿਹਦੇ ਵਾਸਤੇ?
ਤੁਹਾਡੇ ਵਾਸਤੇ।
ਕਿੱਥੇ ਮੈਨੂੰ ਤਾਂ ਉਹ ਦੁੱਧ ਲਿਆਉਂਦਾ ਚੇਤਾ ਭੁੱਲ ਗਿਆ, ਦੁੱਧ ਲੈਣ ਚੱਲੇ ਮੈਂ ਤੇ ਡੈਡੀ। ਮੈਂ ਤਾਂ ਇਕੱਲੇ ਨੇ ਲੈ ਆਉਣਾ ਸੀ, ਪਰ ਹੁਣ ਸੰਦੀਪ ਕਹਿੰਦੀ ਇਕੱਲਿਆਂ ਨੂੰ ਨਹੀਂ ਭੇਜਣਾ ਵੀ। ਮੈਂ ਕਿਹਾ ਚਲੋ ਠੀਕ ਆ ਮਹਾਰਾਜ। ਡੈਡੀ ਵੀ ਚੱਲ ਪਏ ਨਾਲ ਹੀ, ਡੈਡੀ ਦੀ ਨੀਂਦ ਖਰਾਬ ਕੀਤੀ। ਲੈ ਦੁੱਧ ਚੱਲੇ ਆ ਹੁਣ। ਕਿੱਥੇ ਐਪਲ? ਆਈ, ਇੱਕ ਮੇਰਾ ਇੱਕ ਦਾਦੂ ਦਾ, ਹਨਾ?
ਹਰਗੁਣ ਨੇ ਖਾਧਾ ਹੀ।
ਇਹਨੇ ਖਾਧਾ ਹੀ।
ਇੱਕ ਮੇਰਾ ਤੇ ਇੱਕ ਦਾਦੂ ਦਾ, ਠੀਕ ਆ? ਦਾਦੂ ਨੂੰ ਕਹਿ ਜੋ ਦਾਦੂ।
ਅੱਜ ਦਾਦੂ ਕਿੰਨਾ ਟਾਈਮ ਲੱਗਣਾ ਵਾ?
ਕੋਮਾ ਤੂੰ ਐਪਲ ਫੜ ਕੇ ਰੱਖਿਆ।
ਦੁੱਲਾ ਚੱਲਿਆ ਜੇ।
ਹੈਂ?
ਡਿੱਗਣ ਚੱਲਿਆ ਜੇ। ਡਿੱਗਣ ਚੱਲਿਆ ਜੇ।
ਦਾਦੂ ਕਹਿੰਦੇ ਡਿੱਗ ਚੱਲਿਆ ਜੀ, ਆਜੋ ਛੇਤੀ। ਕਹੋ।
ਆਜੋ ਛੇਤੀ। ਛੇਤੀ ਆ ਜਾਓ। ਛੇਤੀ ਆ ਜਾਓ।
ਹੌਲੀ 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 ਹੌਲੀ।
ਉਹ ਤੇਰਾ ਭਲਾ ਜੀ।
ਕਹਿੰਦੇ ਡਿੱਗ ਚੱਲਿਆ ਵਾ, ਛੇਤੀ ਆ ਜਾਓ।
ਮੇਰੇ ਲਈ ਲਾਂਦਾ ਸੀ ਮੈਂ।
ਡਿੱਗ ਚੱਲਿਆ ਸੀ।
ਉਹ ਤੂੰ ਸੋਹਣਾ ਬਾਬੂ ਦੀ ਚੀਜ਼ ਲੈ ਕੇ ਆ ਗਈ। ਭਾਰੀ ਕਰਦੇ। ਆ ਮਜ਼ਾ
ਚੰਗਾ ਨਹੀਂ ਲੱਗਿਆ।
ਕੀ?
ਮੈਨੂੰ ਤੇ ਚੰਗਾ ਗਿਰੀ ਨੀ ਚੰਗੀ ਲੱਗੀ ਤੈਨੂੰ।
ਚੰਗਾ ਨਹੀਂ ਲੱਗਿਆ।
ਗਿਰੀ ਚੰਗੀ ਨਹੀਂ ਲੱਗੀ?
ਉਹ ਆ ਚੰਗਾ ਨਹੀਂ ਲੱਗਿਆ।
ਕਿੱਥੇ? ਆਹ ਸੁੱਟਤੀ ਗਿਰੀ, ਆਹ ਕੱਢਤੀ, ਮਾਰੀ ਭੁਆਂ ਕੇ ਪਰਾਂ।
ਇਹ ਚੰਗਾ ਨਹੀਂ ਲੱਗਿਆ।
ਬੱਚੇ ਦੂਜੀ ਬਣਾ।
ਚੰਗਾ ਤੈਨੂੰ ਕੁਛ ਨਹੀਂ ਚੰਗਾ ਲੱਗਣਾ ਤੈਨੂੰ।
ਨਹੀਂ, ਇਹ ਗੰਦਾ ਵਾ, ਉਹ ਦੂਜਾ ਖਾਣਾ ਸੀ।
ਕਿਹੜਾ ਦੂਜਾ?
ਉਹ ਮਿੱਠਾ ਮਿੱਠਾ ਖਾਣਾ ਸੀ। ਉਹ ਕਿੱਥੇ ਆ?
ਇਹ ਐਸੇ ਗੱਲ ਮੂੰਹ ਕਰਕੇ ਨਾ ਤੇ ਸਜਿਆ ਵਿਗੜ ਗਿਆ।
ਹੈ ਨਹੀਂ ਆ। ਆਪ ਤੇ ਇਹਨੇ ਸੌਂ ਲਿਆ ਹਰਗੁਣ ਨੇ, ਤੇ ਹੁਣ ਸਾਨੂੰ ਸੌਣ ਨਹੀਂ ਦੇਣ ਡਈ ਵੀ। ਇੱਕ ਘੰਟਾ ਇਹਨੇ ਸੌਂ ਲਿਆ ਸੀ, ਹੁਣ ਸੌਣ ਨਹੀਂ ਦੇਣ ਡਈ ਆ। ਹੁਣ ਲੈ ਕੇ ਚੱਲ ਸੋਈਏ ਆ ਹਰਗੁਣ। ਹਰਗੁਣ ਸੌਣਾ ਕਿੱਥੇ ਇਹਨੇ, ਦੋ ਫੋਨ ਨਹੀਂ ਛੱਡਣ ਡਈ। ਇੱਧਰ ਲੈ ਵੀ ਇੱਧਰ ਮਹਿੰਦੀ ਝਾੜ ਵੀ ਦਿੱਤੀ ਆ। ਕਹਿੰਦੀ ਨੀਂਦ ਬੜੀ ਆਉਂਦੀ ਹੈ ਨਾ ਹੋਵੇ ਕਿਤੇ ਉਹਦੀ ਚਾਦਰਾਂ ਚੁਦਰਾਂ ਬੈੱਡ ਹੀ ਲਿਬੜ ਜਾਣਗਾ। ਧਿਆਨ ਨਾਲ ਵੱਜ ਨਾ ਜਾਵੇ ਕਰਦ ਕਿਤੇ। ਚਲ ਸਹੀ ਹੈ। ਲੈ ਵੀ ਲਾਤੀ ਆ।